ਤੁਸੀਂ ਸੁਣ ਰਹੇ ਹੋ ਮੁੰਦਰੀ ਡੌਟ ਕੌਮ Harjeet atwal ਭਾਗ ਸੱਤ। ਮੁੰਦਰੀ ਉਦਾਸ ਰਹਿਣ ਲੱਗੀ। ਉਹ ਸਿਰ ਉੱਪਰ ਚਾਦਰ ਇਵੇਂ ਲੈਂਦੀ ਕਿ ਥੋੜ੍ਹਾ ਜਿਹਾ ਚਿਹਰਾ ਨੰਗਾ ਰਹਿੰਦਾ, ਜਿਸ ਨੂੰ ਟਿੱਕਾ ਤੀਜੇ ਦਿਨ ਦਾ ਚੰਦ ਕਹਿੰਦਾ ਸੀ। ਇੱਕ ਦਿਨ ਜ਼ੁਬੈਦਾ ਨੇ ਉਸ ਦੇ ਮੋਢੇ 'ਤੇ ਹੱਥ ਰੱਖਦਿਆਂ ਕਿਹਾ, "ਮੂਰਖ ਇਕਰਾ, ਮੈਂ ਕਿਤੇ ਕਿਸੇ ਗੱਲ ਨੂੰ ਸਮਝਦੀ ਨਹੀਂ। ਇਹ ਟਿੱਕਾ ਭਲਾ ਤੈਨੂੰ ਆਪਣੇ ਘਰ ਪਾ ਲਊ? ਇਹ ਤਾਂ ਉਹੀ ਅਮੀਰਾਂ ਵਾਲੀ ਗੱਲ ਐ, ਅੱਲ੍ਹਾ ਏਦਾਂ ਦੇ ਮੌਕੇ ਹਰ ਰੋਜ਼ ਨਹੀਂ ਦਿੰਦਾ। ਤੂੰ ਚੁੱਪ ਕਰਕੇ ਮੌਕੇ ਦਾ ਫ਼ਾਇਦਾ ਉਠਾ ਤੇ ਇੰਗਲੈਂਡ ਨਿਕਲ ਜਾ, ਤੇਰੀ ਜ਼ਿੰਦਗੀ ਬਣ ਜੂ। ਇਸ ਜ਼ਿੱਲਤ ਵਿੱਚੋਂ ਨਿਕਲ ਜਾਵੇਂਗੀ, ਸਵਰਗ ਭੋਗੇਂਗੀ, ਕੁਝ ਨਹੀਂ ਰੱਖਿਆ ਇਸ ਨਰਕ ਵਿੱਚ।" ਮੁੰਦਰੀ ਜਾਂਦੇ ਟਿੱਕੇ ਨਾਲ ਵੀ ਬਹੁਤ ਲੜੀ ਸੀ। ਟਿੱਕਾ ਕਹਿ ਗਿਆ ਸੀ ਕਿ ਜਿਵੇਂ ਉਸ ਦਾ ਮਨ ਮੰਨਦਾ ਕਰੇ। ਹੁਣ ਟਿੱਕਾ ਵੀ ਨਹੀਂ ਸੀ ਜਿਹੜਾ ਕਿਸੇ ਸਵਾਲ ਦਾ ਜਵਾਬ ਦੇ ਸਕੇ। ਮੁੰਦਰੀ ਆਪੇ ਸਵਾਲ ਕਰਦੀ ਤੇ ਆਪੇ ਹੀ ਜਵਾਬ ਲੱਭਣ ਲੱਗਦੀ। ਚਾਹਲ ਸੀ ਕਿ ਦੋ ਮਹੀਨੇ ਬਾਅਦ ਮੁੜ ਆਇਆ। ਉਸ ਨੂੰ ਵੀ ਇਕਰਾ ਵਿੱਚ ਦਿਲਚਸਪੀ ਜਾਗ ਪਈ ਸੀ। ਉਹ ਵੀ ਕਈ ਕਿਸਮ ਦੇ ਸੁਫ਼ਨੇ ਦੇਖਣ ਲੱਗਿਆ ਸੀ। ਚਾਹਲ ਨੇ ਰਾਜ ਕੌਰ ਰਾਹੀਂ ਜ਼ੁਬੈਦਾ ਨਾਲ ਗੱਲ ਤੋਰ ਲਈ। ਮੁੰਦਰੀ ਨੇ ਮਨ ਹੀ ਮਨ ਵਿੱਚ, "ਟਿੱਕਾ ਜੀ, ਏਦਾਂ ਤੇ ਏਦਾਂ ਹੀ ਸਹੀ, ਤੁਹਾਡੀ ਮੁੰਦਰੀ ਕਿਸੇ ਹੋਰ ਦੀ ਉਂਗਲ ਵਿੱਚ ਤੁਹਾਡੇ ਸਾਹਮਣੇ ਲਿਸ਼ਕੋਰਾ ਮਾਰੇਗੀ, ਤੁਹਾਡੀ ਇਹੋ ਸਜ਼ਾ ਹੋਵੇਗੀ।" ਚਾਹਲ ਨੇ ਕਿਸੇ ਏਜੰਟ ਨਾਲ ਗੱਲ ਕਰ ਲਈ। ਉਮਰ ਦਾ ਕਾਫ਼ੀ ਫ਼ਰਕ ਹੋਣ ਕਰਕੇ ਇਕਰਾ ਨੂੰ ਵੀਜ਼ਾ ਇੰਨੀ ਆਸਾਨੀ ਨਾਲ ਨਹੀਂ ਸੀ ਮਿਲਣਾ, ਪਰ ਮਿਲ ਪਰ ਮਿਲ ਜਾਣਾ ਸੀ। ਇਕਰਾ ਨੇ ਪੂਨਮ ਕੌਰ ਦੇ ਨਾਂ ਦਾ ਪਾਸਪੋਰਟ ਬਣਾ ਲਿਆ। ਚਾਹਲ ਦੇ ਰਿਸ਼ਤੇਦਾਰ ਸੋਹਣ ਸਿੰਘ ਦੇ ਪਿੰਡ ਜਾ ਕੇ ਵਿਆਹ ਵੀ ਕਰ ਲਿਆ ਤਾਂ ਜੋ ਢਾਬ ਕਲਾਂ ਵਿੱਚ ਬਹੁਤ ਰੌਲਾ ਨਾ ਪਵੇ। ਵਿਆਹ ਵੀ ਰਜਿਸਟਰ ਕਰਾ ਲਿਆ ਗਿਆ ਤੇ ਇਕਰਾ ਤੋਂ ਵੀਜ਼ੇ ਲਈ ਅਪਲਾਈ ਕਰਵਾ ਦਿੱਤਾ। ਮੁੰਦਰੀ ਵੀ ਹੁਣ ਇੰਗਲੈਂਡ ਜਾਣ ਦੇ ਸੁਫ਼ਨੇ ਦੇਖਣ ਲੱਗੀ ਸੀ। ਚਾਹਲ ਨੇ ਵਾਪਸ ਲੈਸਟਰ ਆ ਕੇ ਆਪਣੇ ਦੋਸਤਾਂ ਨੂੰ ਸੱਦ ਕੇ ਆਪਣੇ ਵਿਆਹ ਦੀ ਪਾਰਟੀ ਕੀਤੀ। ਟਿੱਕੇ ਨੂੰ ਵੀ ਸੱਦਿਆ। ਪਾਰਟੀ ਉੱਪਰ ਬੋਲਦਿਆਂ ਉਸ ਨੇ ਕਿਹਾ, "ਦੋਸਤੋ, ਮੈਨੂੰ ਤਾਂ ਲੱਗਦਾ ਸੀ ਕਿ ਟਿੱਕਾ ਮੇਰੇ ਗਲ ਵਿੱਚ ਫਾਹਾ ਪਾਉਣ ਲੱਗਿਆ, ਪਰ ਮੈਂ ਦੇਖਿਆ ਕਿ ਔਰਤ ਚੰਗੀ ਹੋਵੇ ਤਾਂ ਜੀਣ ਦਾ ਮਜ਼ਾ ਆ ਜਾਂਦਾ। ਜਿਹੜਾ ਮੈਂ ਇਹ ਦੋ ਮਹੀਨੇ ਸਵਰਗ ਦੇਖਿਆ, ਦੁਆ ਕਰੋ ਕਿ ਰਹਿੰਦੀ ਉਮਰ ਦੇਖਦਾ ਰਹਾਂ। ਸ਼ੁਕਰੀਆ ਟਿੱਕੇ ਤੇਰਾ। ਬਾਕੀ ਜੇ ਤੁਹਾਡੇ 'ਚੋਂ ਕਿਸੇ ਦੀ ਘਰਵਾਲੀ ਤੰਗ ਕਰਦੀ ਹੋਵੇ ਤਾਂ ਚੁੱਪ ਕਰਕੇ ਇੰਡੀਆ ਚਲੇ ਜਾਓ ਤੇ ਵਿਆਹ ਕਰ ਆਓ।" ਚਾਹਲ ਦੀ ਗੱਲ 'ਤੇ ਹਾਸਾ ਜਿਹਾ ਖਿੱਲਰ ਗਿਆ। ਸਭ ਨੇ ਇੱਕ ਚੀਅਰਸ ਚਾਹਲ ਦੇ ਵਿਆਹ ਦੀ ਕੀਤੀ ਤੇ ਇੱਕ ਚੀਅਰਸ ਟਿੱਕੇ ਦੇ ਨਾਂ ਦੀ ਵੀ। ਇਕਰਾ ਹੁਣ ਪੂਨਮ ਕੌਰ ਚਾਹਲ ਇਕਰਾ ਹੁਣ ਪੂਨਮ ਕੌਰ ਚਾਹਲ ਬਣ ਚੁੱਕੀ ਸੀ। ਉਸ ਨੂੰ ਵੀਜ਼ਾ ਮਿਲ ਤਾਂ ਗਿਆ, ਪਰ ਮਿਲਿਆ ਬਹੁਤ ਔਖੇ ਹੋ ਕੇ। ਲਗਭਗ ਦੋ ਸਾਲ ਲੱਗ ਗਏ। ਹਾਈ ਕਮਿਸ਼ਨਰ ਵਾਲੇ ਕਦੇ ਕੋਈ ਪੇਪਰ ਮੰਗਦੇ ਤੇ ਕਦੇ ਕੋਈ। ਚਾਹਲ ਆਪ ਇੰਡੀਆ ਦੇ ਚੱਕਰ 'ਤੇ ਚੱਕਰ ਮਾਰਦਾ ਰਹਿੰਦਾ। ਟਿੱਕਾ ਇਹਨਾਂ ਦਿਨਾਂ ਵਿੱਚ ਇੰਡੀਆ ਨਾ ਗਿਆ। ਉਸ ਕੋਲ ਮੁੰਦਰੀ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਸੀ। ਆਖ਼ਰ ਪੂਨਮ ਆ ਗਈ। ਦੀਪੇ ਦੇ ਸਾਹ ਵਿੱਚ ਸਾਹ ਆਇਆ। ਟਿੱਕੇ ਨੂੰ ਦੀਪੇ ਨੇ ਫ਼ੋਨ ਕਰ ਦਿੱਤਾ ਸੀ ਕਿ ਪੂਨਮ ਆ ਰਹੀ ਹੈ, ਪਰ ਟਿੱਕਾ ਚੁੱਪ ਜਿਹਾ ਰਿਹਾ। ਇਕਰਾ ਨੂੰ ਕੁਝ ਇਕਰਾ ਨੂੰ ਕੁਝ ਦਿਨ ਹੋਏ ਤਾਂ ਇੱਕ ਦਿਨ ਦੀਪਾ ਕਹਿਣ ਲੱਗਿਆ, "ਪੂਨਮ, ਚੱਲ ਆਪਾਂ ਟਿੱਕੇ ਨੂੰ ਮਿਲ ਆਈਏ।" "ਨਹੀਂ ਦੀਪੇ, ਪਹਿਲਾਂ ਤੂੰ ਮੇਰੇ ਲਈ ਆਹ ਪਹਿਲਾਂ ਤੂੰ ਮੇਰੇ ਲਈ ਕੰਮ ਲੱਭ, ਆਹ ਕਰਜ਼ਾ ਵੀ ਮੋੜੀਏ ਤੇ ਪਿੱਛੇ ਨੂੰ ਵੀ ਮੈਂ ਕੁਝ ਪੈਸੇ ਭੇਜਣੇ ਆ।" "ਗੱਲ ਤਾਂ ਤੇਰੀ ਇਹ ਵੀ ਠੀਕ ਹੈ।" ਗੁਰਦੁਆਰੇ ਵਾਲੇ ਭਾਈ ਜੀਤ ਸਿੰਘ ਦੀ ਘਰਵਾਲੀ ਮਨਜੀਤ ਕੱਪੜੇ ਦੀ ਫੈਕਟਰੀ ਵਿੱਚ ਕੰਮ ਕਰਦੀ ਸੀ। ਪੂਨਮ ਨੂੰ ਵੀ ਉੱਥੇ ਕੰਮ ਮਿਲ ਗਿਆ। ਪੂਨਮ ਦੇ ਪੈਰ ਲੱਗਣ ਲੱਗ ਪਏ। ਉਸ ਦੀਆਂ ਸਹੇਲੀਆਂ ਬਣਨ ਲੱਗ ਪਈਆਂ। ਕੰਮ ਕਰਨ ਵਿੱਚ ਉਹ ਹੱਥ ਦੀ ਛੋਹਲੀ ਹੈ ਛੋਹਲੀ ਹੈ ਹੀ ਸੀ, ਉਸ ਦੀ ਕਦਰ ਪੈਣ ਲੱਗੀ।
ਦੀਪੇ ਨੂੰ ਵੀ ਪੱਕੀ ਪਕਾਈ ਰੋਟੀ ਮਿਲਣੀ ਸ਼ੁਰੂ ਹੋ ਗਈ, ਨਹੀਂ ਤਾਂ ਨਾਨ ਜਿਹੇ ਖਾ ਕੇ ਗੁਜ਼ਾਰਾ ਕਰਦਾ ਜਾਂ ਫਿਰ ਗੁਰਦੁਆਰੇ ਵੱਲ ਚਲਾ ਜਾਂਦਾ। ਉਸ ਦੀ ਮਾਂ ਦਾ ਘਰ ਵੀ ਨੇੜੇ ਹੀ ਸੀ, ਪਰ ਮਾਂ ਬਹੁਤ ਬਿਰਧ ਸੀ, ਰੋਟੀ ਬਣਾਉਣ ਦੀ ਜੋਗੀ ਹੈ ਹੀ ਨਹੀਂ ਸੀ। ਕੁਝ ਦੇਰ ਹੋਰ ਲੰਘਿਆ ਤਾਂ ਚਾਹਲ ਦਾ ਮਨ ਟਿੱਕੇ ਨੂੰ ਮਿਲਣ ਨੂੰ ਕਾਹਲਾ ਪੈਣ ਲੱਗਿਆ। ਫੋਨ ਉੱਪਰ ਭਾਵੇਂ ਗੱਲਾਂ ਹੁੰਦੀਆਂ ਰਹਿੰਦੀਆਂ ਸਨ, ਪਰ ਮਿਲਣਾ ਵੀ ਜ਼ਰੂਰੀ ਸੀ। ਉਹ ਟਿੱਕੇ ਨਾਲ ਗਲਾਸੀ ਸਾਂਝੀ ਕਰਕੇ ਪੂਨਮ ਜਿਹੀ ਕੁੜੀ ਨੇ ਲੱਭ ਕੇ ਦੇਣ ਵਿੱਚ ਉਸ ਦਾ ਧੰਨਵਾਦ ਕਰਨਾ ਚਾਹੁੰਦੀ ਸੀ। ਪੂਨਮ ਨੂੰ ਕਹਿੰਦਾ ਤਾਂ ਉਹ ਟਰਕਾ ਜਾਂਦੀ। ਉਸ ਨੂੰ ਦੀਪਾ ਚਾਹਲ ਬਹੁਤ ਵਧੀਆ ਇਨਸਾਨ ਲੱਗਦਾ ਸੀ। ਉਹ ਖੁਸ਼ ਸੀ, ਪਰ ਟਿੱਕੇ ਨੂੰ ਮਾਫ਼ ਵੀ ਨਹੀਂ ਕਰ ਸਕੀ। ਇੱਕ ਦਿਨ ਦੀਪਾ ਚਾਹਲ ਉਸ ਨੂੰ ਲੈ ਕੇ ਬਰਮਿੰਘਮ ਟਿੱਕੇ ਨੂੰ ਮਿਲਣ ਤੁਰ ਪਿਆ। ਪੂਨਮ ਟਿੱਕੇ ਨੂੰ ਓਪਰਿਆਂ ਵਾਂਗ ਮਿਲੀ। ਜਦ ਦੀਪਾ ਚਾਹਲ ਤੇ ਟਿੱਕਾ ਸ਼ਰਾਬ ਪੀ ਰਹੇ ਸਨ ਤਾਂ ਪੂਨਮ ਦੀਪੇ ਦੀ ਬਾਂਹ ਨੂੰ ਚੁੰਬੜੀ ਬੈਠੀ ਸੀ। ਅਚਾਨਕ ਟਿੱਕੇ ਨੇ ਪੁੱਛਿਆ, "ਕਿੱਦਾਂ ਮੁੰਦਰੀਏ, ਤੇਰਾ ਦਿਲ ਲੱਗ ਗਿਆ?" "ਟਿੱਕਾ ਜੀ, ਮੈਂ ਪੂਨਮ ਆਂ, ਪੂਨਮ ਕੌਰ ਚਾਹਲ, ਪਲੀਜ਼।" ਟਿੱਕਾ ਇੱਕ ਪਲ ਲਈ ਤੜਫਿਆ, ਪਰ ਉਹਨੂੰ ਚੰਗਾ ਵੀ ਲੱਗਿਆ। ਮੁੰਦਰੀ ਖੁਸ਼ ਸੀ। ਮੁੰਦਰੀ ਦੇ ਇੰਨੇ ਕੁ ਗੁੱਸੇ ਨਾਲ ਉਸ ਦੀ ਗੁਨਾਹ ਭਾਵਨਾ ਵੀ ਘਟ ਗਈ। ਉਸ ਦਿਨ ਤੋਂ ਬਾਅਦ ਦੋ ਕੁ ਵਾਰੀ ਫਿਰ ਟਿੱਕਾ ਦਾ ਮੁੰਦਰੀ ਨਾਲ ਮਿਲਣ ਦਾ ਮੌਕਾ ਮਿਲਿਆ। ਮੁੰਦਰੀ ਹਮੇਸ਼ਾ ਓਪਰਿਆਂ ਵਾਂਗ ਹੀ ਮਿਲਦੀ ਤੇ ਬਹੁਤ ਹੀ ਸੰਖੇਪ ਜਿਹੀ ਗੱਲ ਕਰਦੀ। ਮੁੰਦਰੀ ਦੇ ਇੰਗਲੈਂਡ ਆ ਜਾਣ ਤੋਂ ਬਾਅਦ ਉਹ ਇੰਡੀਆ ਗਿਆ। ਪਿੰਡ ਦੇ ਲੋਕਾਂ ਨੇ ਉਸ ਤੋਂ ਉਸ ਦੀ ਤਾਰੀਫ਼ ਦੇ ਪੁਲ ਬੰਨ੍ਹ ਮਾਰੇ ਕਿ ਉਸ ਨੇ ਗਰੀਬ ਕੁੜੀ ਦੀ ਜ਼ਿੰਦਗੀ ਬਣਾ ਦਿੱਤੀ। ਬਹੁਤ ਲੋਕਾਂ ਨੂੰ ਤਾਂ ਦੀਪੇ ਬਾਰੇ ਪਤਾ ਹੀ ਨਹੀਂ ਸੀ। ਸਾਰੇ ਇਹੋ ਕਹਿੰਦੇ ਕਿ ਟਿੱਕੇ ਨੇ ਹੀ ਕੁਝ ਅਜਿਹਾ ਕੀਤਾ ਕਿ ਮੁੰਦਰੀ ਲੰਘਾ ਲਈ। ਸਾਲ ਕੁ ਵਿੱਚ ਹੀ ਮੁੰਦਰੀ ਨੇ ਕਾਫ਼ੀ ਸਾਰੇ ਪੈਸੇ ਜ਼ੁਬੈਦਾ ਨੂੰ ਭੇਜ ਦਿੱਤੇ ਸਨ। ਉਸ ਨੇ ਪਿੰਡ ਵਿੱਚ ਹੀ ਇੱਕ ਛੋਟਾ ਜਿਹਾ ਘਰ ਵੀ ਖਰੀਦ ਲਿਆ ਸੀ, ਇੱਕ ਪਲਾਟ ਵੀ ਲੈ ਲਿਆ। ਤੁਸੀਂ ਸੁਣ ਰਹੇ ਸੀ ਮੁੰਦਰੀ ਡੌਟ ਕੌਮ Harjeet atwal ਦਾ ਭਾਗ ਸੱਤ।